ਉਹ ਕੋਈ ਮਾਮਲਾ ਨਹੀਂ ਜੀ, ਅਸੀਂ ਨਾ ਖੜੇ ਸੀਗੇ ਔਜਲਾ ਬਾਈਪਾਸ, ਉੱਥੋਂ ਦੀ ਬੱਸ ਇੱਕ ਗਈ ਬਹੁਤ ਤੇਜ਼। ਅਸੀਂ ਉਹਦੇ ਮਗਰ ਆਪਣੀ ਗੱਡੀ ਲਾਈ ਵੀ ਇੰਨੀ ਤੇਜ਼ ਬੱਚਿਆਂ ਵਾਲੀ ਬੱਸ ਕਿਉਂ ਗਈ ਹੈ। ਪਰ ਅਸੀਂ ਆਪਣੀ ਗੱਡੀ ਜਿਹੜੀ ਸੀ ਸਾਡੀ 80 85, 80 85 ਤੇ ਜਾ ਰਹੀ ਸੀ ਤੇ ਉਹ ਸਾਨੂੰ ਫਿਰ ਵੀ ਨਹੀਂ ਸਾਡੇ ਕੋਲ ਫੜੀ ਗਈ। ਉਹ ਬੱਬੇ ਵਾਲੀ ਨਹਿਰ ਤੋਂ ਅਗਲੇ ਪਾਸੇ ਜਾ ਕੇ ਉਹਦੇ ਅੱਗੇ ਇੱਕ ਟਰਾਲੀ ਆਈ, ਫਿਰ ਉਹਦੀ ਬ੍ਰੇਕ ਵੱਜੀ ਤੇ ਫਿਰ ਸਾਡੇ ਉਹ ਕਾਬੂ ਆਈ। ਤਾਂ ਉਹ ਅਸੀਂ ਇਹ ਮਤਲਬ ਜਿਹੜਾ ਉਹਦਾ ਚਲਾਨ ਤਾਂ ਕੀਤਾ ਭਈ ਉਹ ਇੰਨੀ ਤੇਜ਼ ਬੱਚਿਆਂ ਵਾਲੀ ਬੱਸ ਜਿਹੜੀ ਕਿ ਇਹ 50 ਕਿਲੋਮੀਟਰ ਦੀ ਸਪੀਡ ਤੋਂ ਵੱਧ ਨਹੀਂ ਭਜਾਣੀ ਚਾਹੀਦੀ। ਉਹ ਮਤਲਬ 80 ਕਿਤੇ ਅਸੀਂ ਹੀ ਤੇ ਤੁਸੀਂ ਅੱਗੇ ਲਾ ਲਓ ਹਿਸਾਬ 80 85 85 90 ਦੇ ਵਿੱਚ ਵਿੱਚ ਹੋਊਗੀ। ਬੱਚੇ ਦੇ ਕਪੈਸਿਟੀ ਤੇ ਠੀਕ ਸੀ, ਕਾਗਜ਼ਾਤ ਵੀ ਪੂਰੇ ਸੀ, ਪਰ ਪਲੱਸ ਉਹਦੇ ਕੋਲੋਂ ਵਿੱਚ ਉਹਦੇ ਕੈਮਰਾ ਨਹੀਂ ਸੀ ਹੈਗਾ, ਤਾਂ ਇੱਕ ਹੈਲਪਰ ਨਹੀਂ ਸੀ ਕੋਈ ਵੀ, ਨਾ ਲੇਡੀ ਨਾ ਜੈਂਟਸ। ਜਦੋਂ ਕਿ ਤੁਹਾਨੂੰ ਪਤਾ ਬੱਚੇ ਜਿਹੜੇ ਸ਼ਰਾਰਤੀ ਹੁੰਦੇ ਨੇ ਤੇ ਇਹ ਆਪਣੇ ਆਪ ਬਾਰੀ ਖੋਲ ਕੇ ਵੀ ਮਤਲਬ ਗਾਂਹ ਪਸਾਹ ਹੋ ਸਕਦੇ ਆ, ਤੇ ਡਰਾਈਵਰ ਨੇ ਤੇ ਸਿਰਫ ਗੱਡੀ ਚਲਾਣੀ ਹੈ ਨਾ, ਉਹ ਮਗਰ ਤੇ ਇੰਨਾ ਖਿਆਲ ਰੱਖ ਸਕਦਾ। ਹਾਂ, ਉਹ ਹੈ ਨਹੀਂ, ਉਹਦਾ ਵੀ ਚਲਾਨ ਕੀਤਾ। ਚਲਾਨ ਉਹਨੂੰ ਇਹ ਮਸ਼ੀਨ ਦੇ ਵਿੱਚ ਹੀ ਪੈਸੇ ਆਪੇ ਹੀ ਤੈਅ ਹੋ ਜਾਂਦੇ ਨੇ। ਇਹ 7000 ਰੁਪਏ ਦਾ ਚਲਾਨ ਹੋਇਆ ਡਰਾਈਵਰ ਨੂੰ। ਹਾਂ, ਮਾਲਕਾਂ ਨਾਲ ਗੱਲ ਕੀਤੀ, ਉਹਨਾਂ ਨੂੰ ਸਮਝਾਇਆ ਇਹਦਾ ਵੀ ਅੱਗੇ ਤੋਂ ਇਦਾਂ ਨਹੀਂ ਹੋਣਾ ਚਾਹੀਦਾ। ਲਗਾਤਾਰ ਜਾਰੀ ਰਹੀ। ਸਾਡੇ ਜਿਹੜੇ ਸੈਮੀਨਾਰ ਨੇ ਸਕੂਲਾਂ 'ਚ ਲੱਗਦੇ ਆ, ਉਹ ਇਹਨਾਂ ਨੂੰ ਸਾਰਾ ਕੁਝ ਦੱਸੀਦਾ। ਡੀਸੀ ਸਾਹਿਬ ਦੇ ਦਫ਼ਤਰ ਤੋਂ ਵੀ ਜਿਹੜੀ ਇੱਕ ਟੀਮ ਹੈਗੀ ਹੈ, ਉਹ ਵੀ ਜਾਂਦੀ ਹੈ ਸਾਰੇ ਸਕੂਲਾਂ ਦੇ ਵਿੱਚ, ਸਾਰਾ ਇਹਨਾਂ ਨੂੰ ਸਮਝਾਉਂਦੇ ਆ। ਪਰ ਇਹ ਡਰਾਈਵਰ ਜਿਹੜੇ ਆ, ਇਹ ਆਪਣੀ ਮਰਜ਼ੀ ਕਰਦੇ ਆ।